ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸੜਕ ਸੁਰੱਖਿਆ ਫੋਰਸ ਬਣਾਈ ਗਈ, ਐਸਐਸਐਫ ਵੱਲੋਂ ਆਪਣੀ ਡਿਊਟੀ ਤਨਦੇਹੀ ਨਾਲ ਕੀਤੀ ਜਾ ਰਹੀ ਹੈ, ਪਰ ਲੋਕ ਖੁਦ ਹਾਦਸਿਆਂ ਨੂੰ ਸੱਦਾ ਦੇ ਰਹੇ ਨੇ। ਇਸ ਦੀ ਗਵਾਹੀ ਹੁਸ਼ਿਆਰਪੁਰ ਦੀਆਂ ਹੀ ਦੋ ਘਟਨਾਵਾਂ ਦੱਸਦੀਆਂ ਨੇ। ਇੱਕ ਘਟਨਾ ਜਿਸ ਦੇ ਵਿੱਚ ਇੱਕ ਵਕੀਲ ਗੱਡੀ ਚਲਾ ਰਿਹਾ ਸੀ, ਗੱਡੀ ਤੇਜ਼ ਰਫ਼ਤਾਰ ਸੀ, ਬੇਕਾਬੂ ਹੋਈ ਤੇ ਇੱਕ ਦਰਖਤ ਵਿੱਚ ਜਾ ਵੱਜੀ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਮੌਕੇ ਤੇ ਐਸਐਸਐਫ ਦੇ ਅਧਿਕਾਰੀ ਅਤੇ ਪੁਲਿਸ ਅਧਿਕਾਰੀ ਪਹੁੰਚੇ ਨੇ, ਉਹਨਾਂ ਨੇ ਇਸ ਬਾਰੇ ਜਾਣਕਾਰੀ ਦਿੱਤੀ ਹੈ।
ਹਾਂਜੀ ਸਰ, ਆਪਣਾ ਨਾਮ ਜੀ?
ਮੇਰਾ ਨਾਮ ਪ੍ਰਦੀਪ ਵਰਮਾ ਜੀ।
ਸਰ, ਜਿਹਨਾਂ ਦਾ ਐਕਸੀਡੈਂਟ, ਕੀ ਲੱਗਦੇ ਆਪਣੇ?
ਇਹ ਮੇਰੇ ਚਾਚਾ ਜੀ ਨੇ ਜੀ।
ਕੀ ਨਾਮ ਇਹਨਾਂ ਦਾ?
ਫਿਰ ਮਨੀਸ਼ ਵਰਮਾ ਐਡਵੋਕੇਟ ਨੇ।
ਅੱਛਾ ਜੀ।
ਜੀ।
ਤੇ ਕੀ ਪਤਾ ਲੱਗਾ ਕੁਛ ਕਿੱਦਾਂ ਦੇ?
ਹਜੇ ਹੁਣੇ ਪਹੁੰਚੇ ਹੀ ਹਾਂ ਸਰ, ਹਜੇ ਆ ਕੇ ਕਹਿੰਦੇ ਆ ਵੀ ਗੱਡੀ ਇੱਥੋਂ ਲੱਗੀ ਇੱਕ ਸਾਈਡ ਤੇ।
ਅੱਛਾ ਜੀ।
ਬਸ ਹੋਰ ਕੁਝ ਨਹੀਂ ਹੈ ਜੀ।
ਜੀ ਸਰ, ਸਰ ਇਹ ਕੀ ਮਾਮਲਾ ਜੀ?
ਹਾਂਜੀ ਬ੍ਰਦਰ, ਇੰਟੀਮੇਸ਼ਨ ਮਿਲੀ ਸੀ ਸਾਨੂੰ ਕਿ ਗੱਡੀ ਇੱਕ ਜਿਹੜੀ ਓਵਰ ਸਪੀਡਿੰਗ ਦੇ ਨਾਲ ਉਹ ਦਰਖਤ 'ਚ ਟਕਰਾ ਗਈ ਹੈ ਤੇ ਮੌਕੇ ਤੇ ਹੀ ਜਿਹੜਾ ਚਲਾਉਣ ਵਾਲਾ ਗੱਡੀ ਚਾਲਕ ਸੀ, ਉਹਦੀ ਡੈਥ ਹੋ ਗਈ ਹੈ। ਮੌਕੇ ਤੇ ਪਹੁੰਚੇ ਆ, ਉਹਨਾਂ ਦੀ ਫੈਮਿਲੀ ਨਾਲ ਕੰਟੈਕਟ ਹੋ ਗਿਆ, ਐਂਬੂਲੈਂਸ ਅਰੇਂਜ ਕਰਕੇ ਜਿਹੜੀ ਡੈੱਡ ਬੋਡੀ ਸਿਵਲ ਹਸਪੀਟਲ ਪਹੁੰਚਾਤੀ। ਬਾਕੀ as per the statement of the deceased family ਜੋ ਵੀ ਬਣਦੀ ਕਾਰਵਾਈ ਕਰਾਂਗੇ।
ਸਰ ਸਰ ਕਾਰਨ ਕੀ ਸੀ, ਮਤਲਬ ਓਵਰ ਸਪੀਡ?
ਕਹਿੰਦੇ ਸਪੀਡ ਸੀ, ਕੰਟਰੋਲ ਨਹੀਂ ਹੋਈ, ਦਰਖਤ 'ਚ ਵੱਜੀ ਹੈ, ਕਿਸੇ ਗੱਡੀ 'ਚ ਨਹੀਂ ਵੱਜੀ, ਐਕਸੀਡੈਂਟ ਨਹੀਂ ਹੈ, ਆਪਣੇ ਆਪ ਹੀ ਜਿਹੜੀ ਕਹਿੰਦੇ ਗੱਡੀ ਦਰਖਤ 'ਚ ਵੱਜ ਗਈ, ਅਨਕੰਟਰੋਲਡ ਹੋ ਗਈ।
ਠੀਕ ਹੈ ਜੀ। ਇਹ ਮ੍ਰਿਤਕ ਦਾ ਪਤਾ ਲੱਗਾ ਜੀ ਕਿੱਥੇ ਦਾ ਰਹਿਣੇ ਵਾਲਾ ਹੈ?
ਹਾਂ, ਤਲਵਾੜੇ ਦੇ ਸੀ, ਉਹਦੇ ਫੈਮਿਲੀ ਮੈਂਬਰਸ ਆ ਗਏ ਆ। ਉਹਨਾਂ ਨੇ ਉਹਦਾ ਜੋ ਵੀ ਸਮਾਨ ਆ, ਉਹ ਜੋ ਵੀ ਉਹਨਾਂ ਦੀ ਵੈਲਿਊਏਬਲ ਆਈਟਮ ਸੀਗੀ, ਉਹਨਾਂ ਦੇ ਲੈ ਲਈਆਂ ਆਪਣੇ ਕਬਜ਼ੇ 'ਚ ਫੈਮਿਲੀ ਮੈਂਬਰਸ ਨੇ।
ਸਰ, ਇਹ ਗੱਡੀ ਦੇ ਸਟਿੱਕਰ ਐਡਵੋਕੇਟ ਦਾ ਲੱਗਾ, ਕਿੱਦਾਂ ਐਡਵੋਕੇਟ ਹੈ?
ਤਲਵਾੜੇ ਦੇ ਰਹਿਣ ਵਾਲੇ ਆ ਜੀ। ਇਹਦੇ ਬਾਰੇ ਹੁਣ ਅੱਗੇ ਫੈਮਿਲੀ ਮੈਂਬਰਸ ਆ ਗਏ, ਹਜੇ ਅਸੀਂ ਇਹ ਨਹੀਂ ਪਤਾ ਕੀਤਾ ਕਿ ਉਹ ਕੀ- ਕਿਹੜੇ ਪ੍ਰੋਫੈਸ਼ਨ ਨਾਲ ਸੰਬੰਧਿਤ ਆ। ਐਡਵੋਕੇਟ ਦਾ ਸਟਿੱਕਰ ਲੱਗਾ ਹੈ, ਫੈਮਿਲੀ ਮੈਂਬਰਸ ਆ ਰਹੇ ਆ। ਹਜੇ ਤਾਂ ਬਾਡੀ ਨੂੰ ਆਪਾਂ ਉੱਥੇ ਪਹੁੰਚਾਇਆ ਹੈ ਤੇ ਉਸ ਤੋਂ ਬਾਅਦ ਐਜ਼ ਪਰ ਜਿਹੜੀ ਬਾਡੀ ਦੀ ਫੈਮਿਲੀ ਮੈਂਬਰਸ ਜੋ ਉਹਨਾਂ ਦੇ ਐਜ਼ ਪਰ ਜਿਹੜੇ ਸਟੇਟਮੈਂਟ, ਜੋ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ।
ਦੂਜਾ ਹਾਦਸਾ ਵੀ ਹੁਸ਼ਿਆਰਪੁਰ ਦਾ ਹੀ ਹੈ, ਜਿੱਥੇ ਰੋਡਵੇਜ ਬੱਸ ਤੇ ਇੱਕ ਮੋਟਰਸਾਈਕਲ ਦੇ ਵਿਚਾਲੇ ਟੱਕਰ ਹੋ ਜਾਂਦੀ ਹੈ, ਜਿਸ ਦੀ ਤਸਵੀਰ ਸਾਹਮਣੇ ਆਈ ਤਾਂ ਦੇਖ ਕੇ ਰੋਂਗਟੇ ਖੜੇ ਹੋ ਜਾਂਦੇ ਨੇ। ਕਿਵੇਂ ਮੋਟਰਸਾਈਕਲ ਬੱਸ ਦੇ ਥੱਲੇ ਦਰੜਿਆ ਗਿਆ, ਉਸ ਦੇ ਕਿੰਨਾ ਨੁਕਸਾਨ ਹੋਇਆ, ਇਸ ਦਾ ਅੰਦਾਜ਼ਾ ਤਸਵੀਰਾਂ ਦੇਖ ਕੇ ਲਗਾਇਆ ਜਾ ਸਕਦਾ ਹੈ। ਪਰ ਇਸ ਸਾਰੇ ਮਾਮਲੇ ਦੇ ਵਿੱਚ ਬੱਸ ਡਰਾਈਵਰ ਦਾ ਬਿਆਨ ਸਾਹਮਣੇ ਆਇਆ। ਉਸ ਦਾ ਕਹਿਣਾ ਹੈ ਕਿ ਉਹ ਆਪਣੇ ਰਾਹ ਤੇ ਸਿੱਧੇ ਤਰੀਕੇ ਨਾਲ ਜਾ ਰਿਹਾ ਸੀ ਕੰਟਰੋਲ ਸਪੀਡ ਤੇ, ਪਰ ਸਾਹਮਣੇ ਉਹ ਨੌਜਵਾਨ ਜੋ ਜ਼ੋਮੈਟੋ ਦੀ ਡਿਲੀਵਰੀ ਕਰਦਾ ਹੈ, ਉਹ ਤੇਜ਼ੀ ਨਾਲ ਆਉਂਦਾ ਹੈ ਤੇ ਸਿੱਧਾ ਬੱਸ ਦੇ ਨਾਲ ਉਸ ਦੀ ਟੱਕਰ ਹੋ ਜਾਂਦੀ ਹੈ। ਗਣੀਮਤ ਇਹ ਰਹਿੰਦੀ ਹੈ ਕਿ ਇਸ ਹਾਦਸੇ ਵਿੱਚ ਨੌਜਵਾਨ ਦੀ ਜਾਨ ਬਚ ਜਾਂਦੀ ਹੈ।
ਹਾਂਜੀ, ਮੈਂ ਬੱਸ ਚਲਾਉਂਦਾ ਜੀ।
ਤੁਸੀਂ ਚਲਾਉਂਦੇ ਪਏ ਬੱਸ?
ਹਾਂਜੀ, ਮੈਂ ਚਲਾਉਂਦਾ ਜੀ।
ਕੀ ਹੋਇਆ ਕੀ ਸੀ?
ਇਹ ਸਰ ਮੈਂ ਆਪਣੇ ਆਪਣੇ ਬੜੇ ਆਰਾਮ ਨਾਲ ਚੌਂਕ ਕ੍ਰੋਸ ਕੀਤਾ ਤੇ ਇਧਰੋਂ ਮੋਟਰਸਾਈਕਲ ਸਪੀਡ ਤੇ ਆਇਆ, ਇੱਕਦਮ ਹੀ ਰੌਂਗ ਸਾਈਡ ਆਣ ਕੇ ਥੱਲੇ ਮੇਰੀ ਗੱਡੀ ਦੇ ਅੱਗੇ ਆ ਗਿਆ ਤੇ ਗੱਡੀ ਬ੍ਰੇਕ ਮਾਰਦਿਆਂ ਮਾਰਦਿਆਂ ਮੋਟਰਸਾਈਕਲ ਨਾਲ ਥੱਲੇ ਵੱਜਾ, ਥੱਲੇ ਮੋਟਰਸਾਈਕਲ ਡਿੱਗ ਪਿਆ ਤੇ ਮੁੰਡਾ ਫੁੱਟਪਾਥ ਤੇ ਡਿੱਗ ਪਿਆ ਤੇ ਮੋਟਰਸਾਈਕਲ ਅੱਗੇ ਥੱਲੇ ਸੋਹ ਦੇ ਥੱਲੇ ਆ ਗਿਆ, ਮੋਟਰਸਾਈਕਲ ਅੱਗੇ ਆ ਗਿਆ।
ਮੁੰਡਾ ਕੀ ਕੋਈ ਕੰਮ ਕੁਮ ਕਰਦਾ ਹੈ ਕਿ ਉੱਦਾਂ ਹੀ ਤੁਰਿਆ ਸੀ?
ਮੁੰਡਾ ਜੀ ਇਹ ਜਮਾਟੋ ਵਾਲਿਆਂ ਦੇ ਜਿਹੜੇ ਆਪਣਾ ਆਰਡਰ ਆਰਡਰ ਬੁੱਕ ਕਰਦੇ ਆ, ਉਹਨਾਂ ਦੇ ਜਾਂਦਾ, ਪੀਜ਼ਾ ਪੂਜਾ ਲੈ ਕੇ ਵਗੈਰਾ, ਉਹ ਕੰਮ ਕਰਦਾ ਜੀ।
ਅੱਛਾ ਜੀ।
ਤੇ ਉਹ ਹਾਂਜੀ।
ਓਵਰ ਸਪੀਡ ਤੇ ਸੀ ਕੁਛ?
ਉਹ ਓਵਰ ਸਪੀਡ ਜੀ, ਇੱਕਦਮ ਕਾਹਲੀ 'ਚ ਹੋ ਕੇ ਆ ਗਿਆ ਜੀ, ਉਹਨੇ ਵੇਖੀ ਬੱਸ ਵੇਖੀ ਨਹੀਂ ਜੀ ਉਹਨੇ ਸਰ, ਚੌਂਕ ਦੇ ਵਿੱਚ ਹੀ, ਚੌਂਕ ਦੇ ਵਿੱਚ ਓਵਰ ਉਹਨੇ ਚੌਂਕ ਕ੍ਰੋਸ ਕਰ ਲਿਆ ਇੱਕਦਮ ਹੀ ਸਪੀਡ ਦੇ ਵਿੱਚ।
ਠੀਕ ਹੈ ਜੀ। ਹਾਂਜੀ ਸਰ, ਆਪਣਾ ਨਾਮ ਜੀ?
ਮੇਰਾ ਨਾਮ ਅਮਰਜੀਤ ਸਿੰਘ ਐਸਆਈ ਆ। ਹੁਣੇ ਐਕਸੀਡੈਂਟ ਹੋਇਆ, ਮੌਕੇ ਤੇ ਪਹੁੰਚੇ ਆ ਹੁਣੇ ਹੀ ਤੇ ਇਹਦਾ ਕਰ ਰਹੇ ਜੋ ਵੀ ਹੈਗਾ।
ਹਾਂਜੀ ਹਾਂਜੀ। ਤੇ ਹੋਇਆ ਕੀ, ਪਤਾ ਲੱਗਾ ਕੁਛ?
ਤੇ ਮੋਟਰਸਾਈਕਲ ਤੇ ਆ ਰਿਹਾ ਸੀ ਮੁੰਡਾ ਤੇ ਬੱਸ ਦੇ ਥੱਲੇ ਆਇਆ।
ਹਾਂਜੀ।
ਬਾਕੀ ਦੇਖਦੇ ਆ ਜੋ ਵੀ ਹੈਗਾ ਇਹਦਾ ਮੌਕੇ ਤੇ।
ਮੁੰਡਾ ਬਚਾਅ ਹੋ ਗਿਆ?
ਹਾਂ, ਠੀਕ ਆ ਮੁੰਡਾ, ਠੀਕ ਆ।
ਅੱਛਾ ਜੀ।
ਮੋਟਰਸਾਈਕਲ ਤੇ ਟੁੱਟਾ ਬਸ।
ਸਪੀਡ ਦੇ ਵਿੱਚ ਸੀਗਾ ਕਹਿੰਦੇ ਮੋਟਰਸਾਈਕਲ ਵਿੱਚ?
ਦੇਖਦੇ ਮੌਕੇ ਤੇ, ਅਸੀਂ ਬਾਅਦ ਚ ਆਏ ਆ, ਸਾਡੇ ਆਉਣ ਤੋਂ ਪਹਿਲਾਂ ਹੋ ਚੈੱਕ ਕਰ ਲੈਂਦੇ ਹਾਂ ਸਾਰਾ ਹੀ।
ਕੁੱਲ ਮਿਲਾ ਕੇ ਜੇਕਰ ਪ੍ਰਸ਼ਾਸਨ ਧਿਆਨ ਦੇ ਰਿਹਾ ਹੈ, ਐਸਐਸਐਫ ਧਿਆਨ ਦੇ ਰਹੀ ਹੈ ਕਿ ਹਾਦਸੇ ਨਾ ਵਾਪਰਨ ਤੇ ਜੇ ਕਿਤੇ ਹਾਦਸਾ ਵਾਪਰਦਾ ਹੈ ਤਾਂ ਮੁੱਢਲੀ ਸਹਾਇਤਾ ਦਿੱਤੀ ਜਾ ਸਕੇ ਤਾਂ ਜੋ ਲੋਕਾਂ ਦੀ ਜਾਨ ਬਚਾਈ ਜਾ ਸਕੇ। ਪਰ ਇਹ ਦੋ ਹਾਦਸੇ ਇਹ ਦਰਸਾਉਂਦੇ ਨੇ ਕਿ ਲੋਕਾਂ ਨੂੰ ਆਪਣੀ ਜਾਨ ਦੀ ਪਰਵਾਹ ਨਹੀਂ ਹੈ। ਇੱਕ ਤਾਂ ਤੇਜ਼ ਰਫ਼ਤਾਰ ਕਾਰਨ ਹਾਦਸਾ ਵਾਪਰਿਆ ਹੈ ਤੇ ਦੂਜਾ ਅਣਗਹਿਲੀ ਕਾਰਨ। ਹਾਲਾਂਕਿ ਇੱਕ ਹਾਦਸੇ ਵਿੱਚ ਇੱਕ ਵਕੀਲ ਦੀ ਮੌਤ ਹੋ ਜਾਂਦੀ ਹੈ, ਪਰ ਦੂਜੇ ਹਾਦਸੇ ਵਿੱਚ ਨੌਜਵਾਨ ਦੀ ਜਾਨ ਬਚ ਜਾਂਦੀ ਹੈ, ਪਰ ਮਾਲੀ ਨੁਕਸਾਨ ਬਹੁਤ ਹੋਇਆ ਹੈ। ਲੋਕ ਸੋਚ ਸਮਝ ਕੇ ਸੜਕ ਤੇ ਨਿਕਲਣ, ਆਪਣਾ ਨੁਕਸਾਨ ਹੋਣ ਤੋਂ ਬਚਾਉਣ ਤੇ ਦੂਜਿਆਂ ਦੀ ਜ਼ਿੰਦਗੀ ਨੂੰ ਵੀ ਖਤਰੇ ਵਿੱਚ ਨਾ ਪਾਉਣ, ਇਹ ਅਸੀਂ ਵੀ ਅਪੀਲ ਕਰਦੇ ਹਾਂ, ਪ੍ਰਸ਼ਾਸਨ ਵੀ ਅਪੀਲ ਕਰਦਾ ਹੈ। ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ ਦੀ ਰਿਪੋਰਟ, on air.